ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ, ਤੇ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲਓ ਜੀ, ਚੱਲ ਰਿਹਾ ਕੰਮਕਾਰ, ਤਿਉਹਾਰਾਂ ਦੇ ਦਿਨ ਹੈ, ਤੇ ਤਹਿ ਦਿਲੋਂ ਧੰਨਵਾਦ ਬਾਈ ਸਾਰਿਆਂ ਦਾ। ਜਿਹੜੀ ਕੱਲ੍ਹ ਪਿਛਲੀ ਵੀਡੀਓ ਪਾਈ ਤੀ ਭੈਣ ਦੇ ਲੈਂਟਰ ਪਿਆ, ਉੱਥੇ ਸਾਰਿਆਂ ਨੇ ਬਾਈ ਬਹੁਤ ਚੰਗੀ ਚੰਗੀ ਵਿਸ਼ੇਸ਼ ਦਿੱਤੀ ਹੈ, ਕੰਗ੍ਰੈਚੁਲੇਸ਼ਨ ਦਿੱਤਾ ਵੀ ਵਧਾਈਆਂ। ਚਲੋ ਬਾਈ ਸਾਨੂੰ ਵੀ ਖੁਸ਼ੀ ਹੋਈ ਹੈ ਵੀ ਚਲੋ ਭੈਣ ਦੇ ਘਰ ਦਾ ਬਾਈ ਉੱਥੇ ਲੈਂਟਰ ਪੈ ਗਿਆ। ਚਲੋ ਧੀਆਂ ਬਾਈ ਖੁਸ਼ ਰਹਿਣ ਆਪਣੇ ਘਰ, ਠੀਕ ਨੇ। ਕਹਿੰਦੇ ਹੁੰਦੇ ਆ ਵੀ ਜੇ ਕਿਤੇ ਨਾ ਮਾਂ ਬਾਪ ਨੂੰ ਵੀ ਧੀ ਦੇ ਕਰਮ ਮੁੱਲ ਲੈਣੇ ਪੈ ਜਾਵੇ ਤਾਂ ਸੁੱਖੇ ਖਰੀਦ ਲਵੇ, ਪਰ ਉਹ ਪਰਮੇਸ਼ਰ ਦੇ ਹੱਥ ਆ ਬਹੁਤ ਕੁਛ। ਸੋ ਬਾਈ ਦਿਲ ਤੇ ਅਰਦਾਸ ਆ ਵੀ ਸਾਰਿਆਂ ਦੀਆਂ ਭੈਣਾਂ ਖੁਸ਼ ਰਹਿਣ, ਜਿੱਕਣਾ ਸਾਡੀਆਂ ਭੈਣਾਂ ਵੀ ਖੁਸ਼ ਹੈ। ਚਲੋ ਦੁੱਖ ਸੁੱਖ ਹੈ ਜ਼ਿੰਦਗੀ 'ਚ ਆਉਂਦੇ ਰਹਿਣੇ, ਖਤਮ ਵੀ ਹੋ ਜਾਣੇ, ਇਹਨੂੰ ਝੱਲਣ ਦਾ ਜਿਹੜਾ ਮਹਾਰਾਜ ਸਭ ਨੂੰ ਆ ਜਿਹੜਾ ਉਹ ਵੀ ਹਿਰਦਾ ਦੇਵੇ, ਠੀਕ ਨਹੀਂ। ਚਲੋ ਬਾਕੀ ਚੱਲ ਰਿਹਾ ਬਾਈ ਤਿਉਹਾਰਾਂ ਦੇ ਦਿਨ ਹੈ। ਸਾਡੀ ਜਿਹੜੀ ਛੋਟੀ ਭੈਣ ਆ ਹਰਪ੍ਰੀਤ, ਉਹ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਤਾਂ ਵੀ ਆਪਣੇ ਪਿੰਡ ਆਈ ਵੀ ਤੀ। ਉਹਨੇ ਵੀ ਜਿਹੜਾ ਤਿੰਨ ਚਾਰ ਦਿਨ ਤੱਕ ਉਰੇ ਆ ਜਾਣਾ, ਉਹਨਾਂ ਨੂੰ ਮੈਰਿਜ ਤੀ ਉਹਨਾਂ ਦੇ ਆਪਣੇ ਸਾਡੇ ਪ੍ਰਾਹੁਣੇ ਦੇ ਮਾਮੇ ਦੇ, ਸਮਝ ਲਾ ਮੁੰਡੇ ਦੀ ਵੀ ਉੱਥੇ ਗਏ ਵੇ ਤੇ। ਚਲੋ ਬਾਕੀ ਬਾਈ ਉਹਨਾਂ ਨੇ ਵੀ ਹੁਣ ਤਿੰਨ ਚਾਰ ਦਿਨ ਦੇ ਵਿੱਚ ਦਸਤਕ ਦੇ ਜਾਣਾ, ਭਾਣਜੀ ਨੇ ਵੀ ਆ ਜਾਣਾ। ਸੋ ਰੌਣਕਾਂ ਲੱਗੂਗੀਆਂ ਇਸ ਘਰ ਦੇ ਵਿੱਚ ਪੂਰੀਆਂ ਦੁਬਾਰਾ ਤੋਂ। ਬੜੀ ਭੈਣ ਵੀ ਆਊਗੀ, ਭਾਣਜਾ ਵੀ ਆਊਗਾ, ਚੰਡੀਗੜ੍ਹ ਵਾਲੀ ਭੈਣ ਵੀ ਆਊਗੀ। ਦੇਖੋ ਵੀ ਫਿਰ ਉਹੀ ਘਰ ਆ ਬਾਈ ਜਿਹਦੇ ਵਿੱਚ ਛੋਟੇ ਹੁੰਦੇ ਹੁੰਦੇ ਘੁੰਮਦੇ ਫਿਰਦੇ ਤੇ। ਚਲੋ ਬਾਕੀ ਬਾਈ ਲਾਣੇਦਾਰ ਨੇ ਲੱਗੀ ਵੀ ਹੈ ਸਫਾਈ ਨੂੰ ਬੜੀ ਵੀ ਹੈ। ਐਤਵਾਰ ਦਾ ਦਿਨ ਹੈ, ਜਸ਼ਨ ਦਾ ਲਾਅ ਲਿੱਤਾ ਜਾਂਦਾ ਹੈ। ਚਲੋ ਲਓ ਵੀ ਕਿਹਾ ਜਸ਼ਨ ਵੀ ਤੁਹਾਨੂੰ ਪਤਾ ਕੰਮ ਕਰਦੀ ਰਹਿੰਦੀ ਹੈ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੈ, ਪਿਛਲੇ ਕੈਮਰੇ ਨਾਲੇ ਮਿਲਾਉਂਦਾ ਤੁਹਾਨੂੰ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਬਾਈ ਬਾਹਰ ਵੀ ਪੂਰੀ ਧੁੱਪਾਂ ਹੈ, ਐਤਵਾਰ ਦਾ ਦਿਨ ਹੈ ਆਪਣਾ, ਸਾਰੇ ਸਾਰੇ ਕੰਮੀ ਲੱਗੇ ਹੋਏ ਆ, ਦੇਖ ਲਓ ਵੀ ਸਿੰਬਰ ਸੰਭਰੀਆ ਵੀ ਹੋਣਾ। ਚਲੋ ਬਾਕੀ ਅੰਦਰ ਇੱਧਰ ਬਾਈ ਆਹ ਦੇਖੋ ਸਾਫ ਸਫਾਈ ਕਿਹੜੇ ਹਿਸਾਬ ਨਾਲ ਚੱਲਦਾ, ਕੂੜਾ ਕੱਢ ਕੇ ਜਿਹੜਾ ਉੱਥੇ ਰੱਖੀ ਜਾਂਦੇ ਆ ਜਸ਼ਨ ਆ ਰਹੇ, ਠੀਕ ਨੇ। ਬਾਕੀ ਆ ਦੇਖੋ ਲੈ ਇੱਧਰ ਸਾਡੇ ਲੈ ਦੇਖਿਓ ਦੇਖਿਓ, ਜੇ ਕਿਸੇ ਨੂੰ ਬਾਈ ਚਾਹੀਦੇ ਹੋਏ ਬੰਦੇ ਸਫਾਈ ਵਾਲੇ ਤਾਂ ਬੁੱਕ ਕਰਾ ਲਿਓ ਦੀਵਾਲੀ ਦੀਵਾਲੀ, ਠੀਕ ਨੀ। ਹਾਂ ਉਹ ਦੇਖ ਉੱਧਰ ਬਾਈ ਐਵੇਂ ਥੋੜ੍ਹਾ ਉਨਾਹਠ ਗਿਆਰਾਂ ਕਹਿੰਦਾ ਮੈਂ ਉਨਾਹਠ ਗਿਆਰਾਂ ਦਾ ਦਰਜਾ ਦਿੱਤਾ ਵਾ ਜਸ਼ਨ ਤੇਰੀ ਮੰਮੀ ਨੂੰ। ਜਕਣਾ ਸੱਚ ਉਹ ਜੌਂਡੀਅਰ ਉਨਾਹਠ ਗਿਆਰਾਂ ਵੀ ਬਾਈ, ਚਲੋ ਜੌਂਡੀਅਰ ਦਾ ਦਰਜਾ ਦਿੱਤਾ ਵਾ ਇਹਨੂੰ। ਜੌਂਡੀਅਰ ਜਿੱਕਣਾ ਥੱਕਦਾ ਨਹੀਂ, ਖੜ ਜਾ ਮਲਾਏ ਲਵਾਂ ਬਾਈ ਪਹਿਲਾਂ ਹੱਸ ਪਈ ਜੌਂਡੀਅਰ ਕਹੇ ਤੇ। ਮਿਲੋ ਜੀ ਇੱਧਰ।
ਅੱਛਾ, ਗਿਰੇ ਨਾ ਜਾਈ ਕਿ ਦੀਵਾਲੀ ਨੂੰ ਲੱਤ ਲੁੱਤ ਵਿੰਗੀ ਟੇਢੀ ਕਰਾ ਲਵੇ।
ਨਹੀਂ ਗਿਰਦੀ ਨਹੀਂ। ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਆ ਲੈ।
ਸਫਾਈ ਅਭਿਆਨ ਚੱਲਦਾ ਹੈ ਜੀ, ਸਫਾਈ ਅਭਿਆਨ ਚੱਲਦਾ ਹੈ ਜੀ।
ਹੈਂ? ਹਾਂ,
ਵੀ ਟਾਈਲਾਂ ਟਾਈਲਾਂ ਦਾ ਰਹਿ ਗਿਆ, ਬਾਕੀ ਤਕਰੀਬਨ ਝਾੜ ਝੂੜ ਲਿਆ ਤਾ ਕੱਲ੍ਹ ਬਸ।
ਉਹ ਕਮਰਾ ਤਾਂ ਹੋਇਆ ਰੈਡੀ ਹੈ।
ਹਾਂਜੀ, ਉਹ ਕਮਰੇ ਨਿਕਲ ਗਏ ਤੇ ਮੈਂ ਬਰਾਂਡੇ 'ਚ ਸ਼ਿਫਟ ਹੋ ਗਏ ਤੇ ਜੀ।
ਅੱਛਾ,
ਪਹਿਲਾਂ ਰਸੋਈ ਕਰੀ ਜੀ ਸਭ ਨਾਲ ਤੇ।
ਸਭ ਤੋਂ ਪਹਿਲਾਂ ਰਸੋਈ, ਠੀਕ ਆ।
ਹਾਂਜੀ, ਸਭ ਰਸੋਈ ਹੋ ਗਈ ਕੰਪਲੀਟ ਪੂਰੀ।
ਫਿਰ ਉਹ ਤੋਂ ਬਾਅਦ ਆਹ ਕਮਰੇ,
ਉਹਦੇ ਬਾਅਦ ਫਿਰ ਆ ਕਮਰੇ 'ਚ ਐਂਟਰੀ ਹੋ ਗਈ, ਹੁਣ ਬਰਾਂਡੇ ਰੈਂਟ ਰਹਿ ਗਏ ਜੀ ਦੋਵੇਂ। ਇਹਦੇ ਬਾਅਦ ਇੱਕ ਦਿਨ ਦਾ ਬਸ ਹੇਠਾਂ ਦਾ, ਹੇਠਾਂ ਦਾ ਘੱਟ ਹੀ ਹੁੰਦਾ ਹੈ ਜੀ।
ਉਹਦੇ ਬਾਅਦ ਥੱਲੇ ਕਮਰੇ। ਹਾਂ, ਹੇਠਾਂ ਦਾ ਬਾਈ ਉਹ ਲੱਗਿਆ ਵਾ ਤੇਰਾ ਪੀ ਵੀ ਸੀ ਲੱਗੀ ਵੀ ਹੈ, ਵੱਜਣਾ ਤਾਂ ਉਹਦੇ।
ਹਾਂਜੀ, ਕੁਛ ਕਮਰੇ, ਹਾਂਜੀ, ਨਹੀਂ ਕ- ਕੰਮ ਤਾਂ ਉਨਾ ਹੀ ਹੋ ਜਾਂਦਾ ਵੀ ਥੋੜਾ ਜਿਹਾ ਵੀ ਜਿੱਕਣਾ ਕਹਿ ਦੇਣਾ ਟਾਈਲਾਂ ਪਰ ਦੋ ਡਬਲ ਡਬਲ ਕੱਪੜਾ ਵੱਜਦਾ ਹੀ, ਫਿਰ ਚਿੱਟੀਆਂ ਕਰਕੇ ਉਹ ਪੀਵੀਸੀ ਥੋੜੀ ਜਿਹੀ ਘਸਮੈਲੇ ਜਿਹੇ ਰੰਗ ਦੀ, ਉਹਦੇ ਪਰ ਇੱਕ ਵਾਰ ਵੱਜ ਕੇ ਸਰ ਜਾਂਦਾ।
ਹੂੰ। ਲੋ ਬਾਈ, ਮੈਂ ਜਾਣਾ ਰਿਸ਼ਤੇਦਾਰੀ ਆਪਣੇ, ਤੁਸੀਂ ਲੱਗੇ ਕੰਮ। ਹਾਂ ਜਸ਼ਨ, ਲੈ ਬਾਈ ਜਸ਼ਨ ਨੇ ਵੀ ਡਾਈਨਿੰਗ ਟੇਬਲ ਦੀ ਗੱਲ ਬਣਾਈ ਪਈ ਹੈ।
ਹਾਂਜੀ। ਜਸ਼ਨ ਲੱਗੀ ਵੀ ਆ ਹੈਲਪ ਕਰਾਉਣ ਅੱਜ।
ਹੈਂ ਹੈਂ
ਹਾਂਜੀ, ਮੈਂ ਸੰਡੇ ਆ, ਚਲੋ ਵੀ ਹੈਲਪ ਤਾਂ ਕਰਾਉਂਦੀ ਰਹਿੰਦੀ ਆ।
ਆਹੋ ਸੰਡੇ ਹੈ, ਮੈਨੂੰ ਪਤਾ, ਮੇਰੀ ਕੁੜੀ ਤੇ ਕੰਮ ਕਰਾਉਂਦੀ ਤੂੰ।
ਹਾਂਜੀ, ਤੇ ਮੈਂ ਜੇ ਸਿਰ ਮੂੰਹ ਵੀ ਨਹੀਂ ਵਾਏ ਹੈਗੇ, ਮੈਂ ਚਲੋ ਸਫਾਈ ਕਰ ਲਈਏ, ਫਿਰ ਬਾਅਦ ਨਹਾ ਕੇ ਫਿਰ ਸਿਰ ਵਾਹੂੰਗੀ ਜੀ, ਸਿਰ ਧੋਣੇ ਇਹਨਾਂ ਤੇ ਅੱਜ।
ਹੂੰ ਹਾਂ, ਅੱਛਾ ਚੱਲ ਜਸ਼ਨ, ਫੁੱਲ ਬਟਾ ਫੁੱਲ ਸਫਾਈ ਚੱਲ ਰਹੀ ਹੈ ਨਾ।
ਹਾਂਜੀ।
ਲੋ ਬਾਈ, ਸਾਰਾ ਕੁਛ ਇਹਨਾਂ ਨੇ ਇੱਧਰ ਕੱਢਤਾ, ਡਾਈਨਿੰਗ ਟੇਬਲ ਦੀਆਂ ਕੁਰਸੀਆਂ ਹੈਂ।
ਪਰਦੇ ਪੁਰਦੇ ਲਾ ਦੇ ਤੇ ਪਰਦੇ ਪੁਰਦੇ ਲਾ ਦੇ ਤੇ ਝਾੜ ਕੇ, ਬਸ ਹੁਣ ਗਿੱਲਾ ਕੱਪੜਾ ਹੀ ਰਹਿੰਦਾ ਫਿਰ ਉਹਨੂੰ, ਬਾਕੀ ਦਾ ਤਕਰੀਬਨ ਹੋਇਆ ਬਾਈ ਜੀ।
ਹਾਂ ਬਾਈ, ਪਰਦੇ ਵੀ ਲਾ ਛੱਡੇ ਤਾਂ ਮੈਂ ਦੇਖਿਆ ਨਹੀਂ ਤਾਂ ਤੇ। ਲੈ ਭਾਈ, ਪਰਦੇ ਪੁਰਦੇ ਸਰਦਾਰਨੀ ਨੇ ਲਾਤੇ। ਬਾਕੀ ਚਲੋ ਠੀਕ ਆ, ਵਧੀਆ ਕੰਮ ਚੱਲੀ ਜਾਂਦਾ। ਬਾਕੀ ਉਧਰ ਸੰਗਤਾਂ ਪਈਆਂ ਏ, ਆਹ ਦੇਖੋ।
ਪਾਣੀ ਦੇਖੋ ਜੀ ਇੱਧਰ ਜਾਂਦੇ ਦਾ, ਪਾਣੀ ਦੇਖੋ ਬਾਲਟੀ ਚ ਜਾਂਦੇ ਦਾ ਲੱਗਦੀਆਂ ਨੇ।
ਹੈਂ, ਮੈਲਾ ਹੋ ਜਾਂਦਾ ਹਨਾ, ਮਾੜੀ ਗਰਦ ਤਾਂ ਆਉਂਦੀ ਉਹ ਅੰਦਰ।
ਹਾਂਜੀ, ਗੱਲ ਤਾਂ ਆਉਂਦੀ।
ਜੈਸੇ ਨੀਚੇ ਤਾਂ ਉੱਪਰ ਚੜ੍ਹ ਜਾ ਚਾਹੇ ਪੁੱਤ, ਬਹੁਤ ਮੋਟਾ ਸੀਸਾ ਪਵਾਇਆ ਵਾ। ਹਾਂ ਹਾਂ, ਬਹੁਤ ਮੋਟਾ ਸੀਸਾ ਪੁੱਤ।
ਇਹਦੇ ਪਰ ਚੜ ਕੇ ਪਰਦਾ ਟੰਗੇ ਪਏ ਜੀ ਕੱਲ ਮੈਂ ਅੰਦਰ।
ਤੂੰ ਐ ਤੈਂ ਚੜ੍ਹ ਕੇ ਤੂੰ, ਤੈਨੂੰ ਨਹੀਂ ਹੈਗੀ ਛੂਟ।
ਹਾਂਜੀ,
ਹਾਂ
ਨਾ ਤਗੜਾ ਹੈ ਜੀ ਮੈਂ ਤਾਂ, ਪਰ ਹਾਂ
ਹਾਂ ਹਾਂ, ਇੱਧਰ ਸਤਿ ਸ੍ਰੀ ਅਕਾਲ ਬੁਲਾ ਵੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੂੰ ਅੰਦਰ ਤੇ ਬੈਠਾ ਆ ਗਿਆ। ਉਹ ਦੇਖੋ ਬਾਈ, ਬੰਦੇ ਕੋਲ ਤੇ ਬੈਠਾ ਬੈਠਾ। ਸਤਿ ਸ੍ਰੀ ਅਕਾਲ।
ਇਹ ਕਾਬੂ ਕਰੇ ਹੋਏ ਆ।
ਹੂੰ
ਤੇ ਫਿਰ ਜਸ਼ਨ ਨੂੰ ਕਹੀ ਜਾਂਦਾ, ਦੀਦੀ ਚੱਲ ਖੇਡੀਏ, ਚਲੋ ਖੇਡੀਏ। ਜਸ਼ਨ ਥੋੜੀ ਜਿਹੀ ਹੈਲਪ ਕਰਾਉਂਦੀ ਆ। ਮੈਂ ਚੱਲ ਇੰਨੇ ਕੰਮ ਲੈ ਜਾਣਾ, ਤੂੰ ਫਿਰ ਖੇਡ ਲਿਓ ਫ੍ਰੀ ਹੋ।
ਓਏ ਮੈਂ ਗੁੰਗੂ ਹੈ ਯਾਰ, ਗੁੰਗੜੇ ਹੈਂ।
ਮੈਨੇ ਚਲੋ ਵੀ ਕੰਮ ਕਰ ਲਵੇ ਦੀਦੀ, ਕੰਮ ਕਰਾ ਦੇਵੇ, ਫਿਰ ਫ੍ਰੀ ਹੋ ਕੇ ਖੇਡ ਲਵੇ।
ਬਾਹਰ ਸੈਨੀਟਾਈਜ਼ਰ ਜਮਨ ਲਾ ਦੀ ਦੇ ਭਰੇ ਲਾ ਦੇਣਾ ਇਹਨੇ।
ਚੋ ਆ ਜੀ ਏਦਾਂ ਦਾ ਚੋ ਨਹੀਂ, ਇਹ ਪਹਿਲਾਂ ਵਰਤ ਲਈ, ਅਲਮਾਰੀਆਂ ਅਲਮੂਰੀਆਂ ਕਰੀਆਂ ਨੇ ਨਾ ਸਭ ਵੀ ਵਰਤ ਹੋ ਗਈ ਜੀ ਥੋੜੀ ਜਿਹੀ।
ਹੈਂ ਹੂੰ ਵਰਤ ਹੋਲੀ।
ਹਾਂਜੀ।
ਚਲੋ, ਆ ਡਾਈਨਿੰਗ ਟੇਬਲ ਦੀਆਂ ਕੁਰਸੀਆਂ ਵੀ ਮੜੀ ਜੇ ਧੁੱਪ ਚ ਨੂੰ ਕੱਢ ਦੋ ਕਿ ਲੋੜ ਹੈ ਨਹੀਂ?
ਨਹੀਂ, ਕੱਢਣੀਆਂ ਜੀ, ਥੋੜੀ ਧੁੱਪ ਲਵਾ ਕੇ ਰੱਖੂਗੇ ਫਿਰ।
ਹੈਂ,
ਅੱਜ ਤਾਂ ਉਹ ਜਗ੍ਹਾ ਉੱਥੇ ਪੋਚਾ ਪੋਚਾ ਲੱਗਣਾ, ਫਿਰ ਕੱਢਦੇ ਆ ਵੀ ਕੰਧ ਕਰ ਦੂੰਗੇ ਪਹਿਲਾਂ ਇੱਧਰ ਵਾਲੀ।
ਅੱਛਾ, ਨਵੇੜ ਦੇਣਾ ਹੈ।
ਹਾਂਜੀ ਹਾਂਜੀ, ਬੈੱਡ ਸ਼ੀਟ ਵੀ ਲੈ ਲਈਆਂ ਨੇ।
ਹੈਂ, ਲੋ ਭਾਈ, ਬੈੱਡ ਸ਼ੀਟਾਂ ਵੀ ਲੈ ਲਈਆਂ ਕੱਲ੍ਹ ਅਸੀਂ।
ਕੰਮ ਸਾਰੇ ਬਾਈ ਪਿਓਰ ਕਰੀ ਜਾਂਦੇ ਆ। ਸਰਦਾਰਨੀ ਕੋਲ ਪੈਸੇ ਖੁੱਲ੍ਹੇ ਆ, ਸਾਡੇ ਕੋਲ ਕੁਛ ਨਾ ਕੁਛ ਕਰੀ ਜਾਂਦੀ ਆਪਣਾ। ਚਲੋ ਠੀਕ ਨੀ ਆਪਣਾ ਤੇ ਲੱਗੀ ਵੀ ਆ ਕੰਮ। ਲਓ ਜੀ।
ਹੁਣ ਦੀਵਾਲੀ ਕਰਕੇ ਜੀ ਫਿਰ ਸ਼ੀਟਾਂ ਬਦਲ, ਦੀਵਾਲੀ ਕਰਕੇ ਬੈੱਡਾਂ ਦੀਆਂ ਸ਼ੀਟਾਂ ਬਦਲ ਲਈਆਂ ਜੀ, ਵੀ ਸਰਦੀ ਵੀ ਆ ਗਈ ਆ ਕੁਛ।
ਹੈਂ
ਆਹ ਸਾਹਮਣੇ ਤਾਂ ਮੋਟੀ ਲਿਆਂਦੀ ਲੈ ਕੇ ਆਏ ਚਾਦਰ।
ਹੂੰ ਆਹ ਚਾਦਰ ਮੈਨੂੰ ਪਸੰਦ ਆਈ ਹੈ, ਦੇਖ ਲੈ।
ਇਹ ਪਾਪਾ ਜੀ ਦੇ ਕਮਰੇ 'ਚ ਵਿਛੂਗੀ ਜੀ ਹੈ ਨਾ, ਕਿਉਂਕਿ ਸਿਆਣੇ ਹੋ ਗਏ ਹੁਣ ਵੀ ਥੋੜ੍ਹੀ ਠੰਡ ਜ਼ਿਆਦਾ ਲੱਗਦੀ ਹੁੰਦੀ ਹੈ ਦਿੰਦੇ ਜਿਵੇਂ ਵੀ ਬੱਚੇ ਬੁੱਚੇ ਚੱਲ ਉੱਪਰ ਪੈ ਜਾਂਦੇ ਇਕੱਠੇ ਜਿਹੇ ਹੋ ਕੇ।
ਆਹੋ ਨਾਲ ਠੀਕ ਆ, ਚੱਲ ਮੋਟੀ। ਹੂੰ
ਤੇ ਪਾਪਾ ਜੀ ਦੇ ਕਮਰੇ 'ਚ ਲੈ ਕੇ ਆਏ ਸੀ।
ਜਸ਼ਨ ਟੇਚੀ ਵਧੀਆ ਲੈ ਹੈ ਨਹੀਂ
ਹਾਂਜੀ,
ਹਾਂਜੀ।
ਦੇਖੀ ਤਾਂ ਲੈ ਚੱਲੀ ਜਸ਼ਨ, ਹੈ ਜਸ਼ਨ ਚੱਲੀ।
ਚਾਦਰ ਵੀ ਰਜਾਈ ਵਰਗੀ ਹੈ ਭਾਰੀ।
ਹਾਂ ਠੀਕ।
ਆਹ ਥੋੜੀ ਨਾਰਮਲ ਜਿਹੀ ਬੈੱਡ ਸ਼ੀਟ ਲਈ ਸੀ, ਨਾਰਮਲ ਵੀ ਕਾਹਨੂੰ ਹੈਗੀ ਐ ਤਾਂ ਹਜ਼ਾਰ ਖੰਡ ਦੀ।
ਲੈ ਭਾਈ ਪਤਾ ਮੈਨੂੰ ਐਂ ਤਾਂ ਤੂੰ ਮਾੜੀ ਚੀਜ਼ ਪਰ ਹੱਥ ਰੱਖਦੀ ਨਹੀਂ ਹੈਗੀ।
ਹਾਂਜੀ,
ਲੈ ਭਾਈ ਚੱਲ ਠੀਕ ਆ।
ਪਲਾਸਟਿਕ ਵਾਲੀ ਹੈ ਦੂਸਰੇ ਪਾਸੇ।
ਅੱਛਾ ਇਹ ਦੂਈ ਲਾਸਟਿਕ ਵਾਲੀ ਆਪਣਾ ਉਹਨੂੰ ਦੂਏ ਮੋਟੇ ਗੱਦੇ ਨੂੰ ਚੱਕ।
ਹਾਂਜੀ, ਆਹ ਗਲੀਚੇ ਲਏ ਤੇ ਜੀ।
ਕਿਹੜੇ ਹਿਸਾਬ ਨਾਲ ਭਾਰੀਆਂ ਇਹ ਚਾਦਰਾਂ ਇਹ ਤੇਰੇ
ਹਾਂਜੀ, ਇਹ ਗਲੀਚੇ ਹੈ ਜੀ ਇਹ।
ਗਲੀਚੇ ਸੱਚੋ ਚਾਦਰੇ ਕਹੋਗੀ। ਹਾਂ ਵੀ ਜਸ਼ਨ ਠੀਕ ਹੈ, ਸਫਾਈ ਕਰਦੀ ਕਰਦੀ ਅੰਦਰ ਨੂੰ ਆ ਗਈ, ਦੇਖ ਲੈ ਜਸ਼ਨ ਵੀ ਹੈਂ।
ਤੁਸੀਂ ਗਏ ਵੇ ਤੇ ਜੀ, ਫਿਰ ਅਸੀਂ ਲੈ ਆਏ ਤੇ ਪਿੱਛੇ ਦੀ।
ਲੈ ਭਾਈ ਠੀਕ ਹੈ। ਹਾਂ ਜਸ਼ਨ ਸੰਡੇ ਮਨਾ ਹੋ ਰਿਹਾ ਹੈਂ?
ਹਾਂਜੀ। ਹਾਂਜੀ।
ਅਸੀਂ ਤਾਂ ਮੰਨਦਾ ਹੈ ਥੋੜਾ ਜਿਹਾ ਕੰਮ ਹੋਰ ਕਰੀ ਜਾਣਾ।
ਹਾਂਜੀ।
ਹਾਲੇ ਮੰਨਦਾ ਹੈ?
ਚੱਲ ਰਿਹਾ ਅੱਜ ਤਾਂ ਦਸ ਗਿਆਰਾਂ ਕੁ ਵਜੇ ਆ ਤਕਰੀਬਨ, ਦੋ ਕੁ ਵਜੇ ਤੱਕ ਚੱਲੂਗਾ।
ਹਾਂ ਰੋਟੀ ਵੀ ਖਿਲਾਤੀ ਮੰਮੀ ਨੇ ਕਿ ਨਹੀਂ?
ਹਾਂਜੀ।
ਹਾਂਜੀ, ਰੋਟੀ ਰੂਟੀ ਖਿਲਾ ਕੇ ਹੀ ਲੱਗੀ ਤੇ
ਕਿ ਪਾਰਟੀ ਪੂਲਟੀ ਚੱਲਣੀ ਸ਼ਾਮ ਨੂੰ ਮੈਨੂੰ ਲੱਗਦੀ।
ਨਹੀਂ।
ਉਹ ਫਿਰ ਮੂਡ ਪਰ ਡਿਪੈਂਡ ਹੈ ਜੀ।
ਹੂੰ
ਵੈਸੇ ਤਾਂ ਰੋਟੀ ਖਾ ਕੇ ਹੀ ਲੱਗੇ ਤੇ ਹੋਰ ਤਕਰੀਬਨ ਤਾਂ ਹੋਇਆ ਵਾ ਸਾਰਾ ਕੰਮ।
ਚੱਲ ਆ ਤਾਂ ਹਰਜੀਤ ਆਏ ਆ ਵੀ ਦੇਖ ਐਨ ਬਾਈ ਐਨ ਕਮਰੇ ਸਾਫ਼ ਹੋ ਗਿਆ ਨਾ।
ਹਾਂਜੀ।
ਇਹਨਾਂ ਪਰ ਵੀ ਦੋ ਦੋ ਕੋਇਟ ਵੱਜ ਗਏ ਤੇਰੇ ਸਾਰੇ।
ਹਾਂਜੀ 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 ਇਹ ਬੈੱਡ ਬੁੱਡ ਸਾਰੇ ਇੱਕ ਸਾਈਡ ਨੂੰ ਕਰਕੇ ਹੇਠਾਂ ਵੀ ਐਨ ਸਾਰਾ ਕਲੀਨ ਕਰਿਆ ਝਾੜੂ ਪੋਚੇ ਨਾਲ।
ਲੈ ਭਾਈ ਇਹ ਰੋਸ਼ਨਦਾਨ ਚ ਵੀ ਹੈ।
ਹਾਂਜੀ,
ਲੋ ਭਾਈ ਪਰਦੇ ਪੁਰਦੇ ਧੋ ਕੇ ਸਰਦਾਰਨੀ ਨੇ ਟੰਗੇ ਪਏ ਆ, ਠੀਕ ਨੀ।
ਹਾਂਜੀ।
ਬਸ ਗਿੱਲਾ ਕੱਪੜਾ ਹੀ ਰਹਿ ਗਿਆ ਜੀ, ਬਾਕੀ
ਲੈ ਵੀ ਜਸ਼ਨ ਨੂੰ ਪਿਆਰ, ਤੈਨੂੰ ਥਾਪੀ ਜੌਂਡੀਅਰ।
ਜਾਉਂਗੇ ਜੀ ਹੁਣ ਇੱਕ ਦੋ ਦਿਨ ਚ ਪਿਆਰ ਲੈਣ ਤਾਂ।
ਕਿੱਥੇ ਜਸ਼ਨ ਜੌਂਡੀਅਰ ਹੈ ਨਾ ਇਹ, ਥੱਕਦੀ ਨਹੀਂ ਹੈ ਨਾ।
ਜਸ਼ਨ ਦੱਸ ਕਿੱਥੇ ਜਾਉਂਗੇ?
ਅਸੀਂ ਜਾਵਾਂਗੇ।
ਸ਼ਾਪਿੰਗ ਕਰਾ ਕੇ ਲਿਆਉਣੀ ਹੈ। ਜਸ਼ਨ ਦਾ ਜਨਮ ਦਿਨ ਆ ਗਿਆ ਬਾਈ, ਝੂਠ ਕੋਈ ਨਹੀਂ, ਇਹਨੂੰ ਕ- ਸੂਟ ਦਵਾਉਣੇ ਇਹਨਾਂ ਦੋਹਾਂ ਨੂੰ ਇੱਕ ਇੱਕ।
ਹਾਂਜੀ।
ਹਾਂਜੀ, ਪਰਮ ਤਾਂ ਕਈ ਦਿਨ ਦਾ ਹੀ ਕਹਿੰਦਾ ਫਿਰਦਾ, ਹੁਣ ਕਹਿੰਦਾ ਮੰਮੀ ਟਾਨੇ ਦਿਨ ਰਹਿ ਗਏ ਬਸ, ਤਿਆਰੀ ਕਰ ਲਓ ਹੁਣ ਗਿਫਟ ਦੇਣ ਦੀ।
ਕੋਈ ਨਹੀਂ ਤਾਂ ਕਿਆ ਹੋ ਗਿਆ।
ਫਿਰ ਤਾਂ ਵੀ ਪਤਾ ਇਹਨੂੰ ਸਿਆਣੀ ਇਹ ਨਹੀਂ ਇੰਨਾ ਕਰਦੀ, ਪਰਮ ਥੋੜਾ ਜ਼ਿਆਦਾ ਕਰਦਾ।
ਹੂੰ ਚਮਕਦੀ ਕਿੰਨੀ ਹੈ ਹਨਾ ਚਾਦਰ ਆਹ
ਪਾਪਾ ਇੱਕ ਇੱਕ ਨਹੀਂ,
ਹਾਂਜੀ, ਇਹ ਡਬਲ ਦੋਹਾਂ ਪਾਸੇ ਨੂੰ ਵਿਛਣੇ ਵਾਲੀ ਹੈ ਜੀ।
ਹੈਂ
ਦੋਹਾਂ ਪਾਸੇ ਨੂੰ
ਭਾਵੇਂ ਇੱਧਰ ਨੂੰ ਵਿਛਾ ਲਓ, ਭਾਵੇਂ ਇੱਧਰ ਨੂੰ
ਪੂਰੀ ਉਹੀ ਕਹਿੰਦਾ
ਵੀ ਸਿੱਧੀ ਪੁੱਠੀ ਨਹੀਂ ਹੈਗੀ, ਜਿਸ ਤਰ੍ਹਾਂ ਆਹ
ਵਿਛਾ ਲਓ।
ਲਾਈਟ ਨਾਲ
ਚਾਦਰ ਆ ਇਹ ਦੋ ਪਾਸੇ ਨੂੰ ਵਿਛਣੀ ਹੈ।
ਚਮਕ ਬਹੁਤ ਆ ਇਹਦੀ। ਲੈ ਵੀ ਚੀਜ਼ ਬਾਈ ਮੈਨੂੰ ਵਧੀਆ ਲੱਗੀ ਇਹ। ਦੇਖੋ ਚਮਕ ਇਹਦੀ। ਅੱਛਾ ਨਾ ਪੁੱਠ ਸਿੱਧ ਹੈ ਤਾਂ ਹੈਗੀ, ਪਰ ਇੱਕੋ ਹੈ ਨਾ।
ਨਹੀਂ, ਦੋਹਾਂ ਪਾਸੇ ਨੂੰ ਵਿਛਣੇ ਵਾਲੀ ਹੈ ਜੀ।
ਹੂੰ।
ਲੈ ਭਾਈ।
ਸਿੰਦੋ ਇੱਧਰ ਤੇ ਕਰ ਲਾ, ਜੇ ਇੱਧਰ ਨੂੰ ਵਿਛਾ ਲਓ, ਚਿੱਟਾ ਰੰਗ ਜ਼ਿਆਦਾ ਦਿਖਾ ਲਓ, ਜੇ ਦੂਸਰੇ ਪਾਸੇ ਨੂੰ ਵਿਛਾ ਲਓ ਜੀ।
ਹਾਂ,
ਇੱਧਰ ਨੂੰ ਜ਼ਿਆਦਾ ਗ੍ਰੀਨ ਦਿਖਦਾ ਹੈ, ਹਰਾ ਰੰਗ।
ਅੱਛਾ ਅੱਛਾ, ਹੈਂ,
ਇੱਧਰ ਨੂੰ ਜ਼ਿਆਦਾ ਹਰਾ ਰੰਗ ਦਿਖਦਾ ਹੈ, ਇੱਧਰ ਨੂੰ ਹਰੀ ਲੱਗਦੀ ਹੈ ਜੇ ਇੱਧਰ ਨੂੰ ਵਿਛਾਉਂਗੇ ਜ਼ਿਆਦਾ।
ਹਰਾ ਰੰਗ, ਹਾਂ
ਜੇ ਆਪ ਵਿਛਾਉਂਗੇ ਇੱਧਰ ਨੂੰ ਫਿਰ ਚਿੱਟੀ ਦਿਖੂਗੀ ਜ਼ਿਆਦਾ।
ਚਲ ਠੀਕ ਹੈ ਜਸ਼ਨ।
ਹਾਂਜੀ।
ਹੈਂ,
ਹਾਂਜੀ।
ਚਲੋ
ਜਾਣੀ ਜ਼ਿਆਦਾਤਰ ਤਾਂ ਗ੍ਰੀਨ ਹੀ ਚੱਲਣੀ ਆ ਵੀ ਬੱਚਿਆਂ ਕਰਕੇ, ਤਾਂ ਹੀ ਮੈਂ ਡਾਰਕ ਜਿਹੀ ਕਲਰ ਲੈ ਜੀ ਵੀ ਚੱਲਦੇ ਤਾਂ ਲਾਈਟ ਲਾਈਟ ਕਲਰ, ਮੈਂ ਵੀ ਬੱਚਿਆਂ ਕਰਕੇ ਚੱਲਣੇ ਨਹੀਂ।
ਗ੍ਰੀਨ ਚੱਲਣੀ ਆ, ਚਿੱਟੇ ਦਾ ਤਾਂ ਕਾਲਾ ਕਰ ਦੇਣਾ। ਪੁੱਠੀ ਤਾਂ ਵੱਜ ਗਈ, ਚੱਲ ਕੋਈ ਨਹੀਂ, ਠੀਕ ਹੈ,
ਹਾਂਜੀ,
ਰੱਖ ਦੋ, ਬਾਅਦ ਚ ਮਾਰ ਲਿਓ ਤਾਂ ਠੀਕ ਨੀ।
ਤੇ ਮਾਰੋ।
ਚਲੋ ਬਾਈ, ਚੱਲੀ ਜਾਂਦੇ ਆ ਕੰਮ, ਠੀਕ ਨੀ।
ਆ ਵੀ ਦੇਖੋ ਜੀ, ਰਜਾਈ ਵਾਲੀ ਹੈ ਜੀ ਚਾਦਰ।
ਆਹ ਇਹ ਤਾਂ ਠੀਕ ਆ ਪਾਪੇ ਦੇ ਕਮਰੇ 'ਚ ਬਾਈ। ਪਾਪਾ ਜੀ ਤੁਹਾਨੂੰ ਪਤਾ ਵੀ ਚਲੋ ਸਿਆਣੇ ਬੰਦੇ ਹੇਠਾਂ ਕਹਿੰਦੇ ਵੀ ਛੋਟਾ ਜਿਹਾ ਜਿਹੜਾ ਨਾ ਮੁਲਾਇਮ ਜਿਹਾ ਕੱਪੜੇ।
ਉਹ ਕੋਈ ਥੋੜਾ ਜਿਹਾ ਖਾਸ ਪ੍ਰੋਗਰਾਮ ਆਵੇ ਜੀ ਤਾਂ ਵਿਛਾਉਣਾ
ਉਹ ਖਾਸ ਪ੍ਰੋਗਰਾਮ ਪਤਾ ਨਹੀਂ ਕਿਹੜੇ ਹੋਣੇ ਆ। ਇਹ ਬਾਈ ਇੱਕ ਇਹਦੀ ਆਦਤ ਆ, ਕੋਈ ਵੀ ਚੀਜ਼ ਲੈਣ ਜਾਣਾ ਇਹਨੇ ਇੱਕ ਗੱਲ ਕਹਿਣੀ ਵੀ ਆਹ ਚੀਜ਼ ਰੱਖ ਲਓ ਜੀ, ਇਸ ਕੋਈ ਪ੍ਰੋਗਰਾਮ ਆਊਗਾ ਜਦ ਵਿਛਾਵਾਂਗੇ।
ਆਉਂਗੇ ਜੀ।
ਕੱਪੜਿਆਂ ਨੂੰ ਵੀ ਐਂ ਕਰਦੀ ਹੈ ਵੀ ਆ ਜਾ ਪ੍ਰੋਗਰਾਮ ਆਊਗਾ। ਆਹ ਤਾਂ ਚੀਜ਼ ਵਧੀਆ ਹੈ ਜਸ਼ਨ, ਪੁੱਠੀ ਹੈ ਇਹ, ਸਿੱਧੀ ਕਰੀ।
ਭਾਰੀ ਹੈ ਜੀ, ਹਾਂਜੀ, ਭਾਰੇ ਚ ਆ। ਇਹ ਵੀ ਡਬਲ ਹੈ ਜੀ, ਇੱਧਰ ਮਾਰੀ
ਇਹ ਆਹ ਚੀਜ਼ ਬਾਈ ਬਹੁਤ ਵਧੀਆ ਚਾਦਰ ਆ ਲਓ, ਕਿੰਨੀ ਮੋਟੀ ਚਾਦਰ ਆ ਦੇਖ ਲਓ, ਵਿੱਚ ਇਕਣਾ ਰੂੰ ਹੁੰਦੀ ਹੈ।
ਬੱਚਿਆਂ ਕਰਕੇ ਇਹਨਾਂ ਨੇ ਬੱਚਿਆਂ ਕਰਕੇ ਇਹਨਾਂ ਨੇ ਕਲਰ ਥੋੜਾ ਡਾਰਕ ਜਿਹਾ ਹੀ ਲਿਆਂਦਾ।
ਬੜੀ ਉਹ ਲਿਆਂਦੀ ਪੂਰੇ ਕਮਰੇ ਦੀ ਹੈਂ।
ਹਾਂਜੀ, ਗੱਡਿਆਂ ਦੇ ਤੁਹਾਨੂੰ ਫਿਰ ਫੋਲਡ ਹੋ ਜਾਂਦੀ ਹੈ ਜੀ ਪਿਛਾ।
ਚਲ ਠੀਕ ਆ, ਜਸ਼ਨ ਦੀਆਂ ਪਸੰਦ ਤਾਂ ਠੀਕ ਹੈ ਜਸ਼ਨ, ਹਨਾ।
ਹਾਂਜੀ।
ਲਓ ਭਾਈ, ਮਾਇਆ ਧੀਆਂ ਲੱਗੀਆਂ ਵੀ ਅਸੀਂ ਤੋਂ ਸਰਾਣੇ ਦੇਖ ਲੈ ਕਿੱਡੇ ਕਿੱਡੇ ਲੈ ਹੈਂ,
ਸਰਾਣੇ ਆ ਹਾਂਜੀ, ਇਹਦੇ ਵਿੱਚ ਜਿਹੜੀ ਰੂਈ ਪਈ ਉਹਦੇ ਹੀ ਪ੍ਰਭਾਵ ਹੋਣੇ ਆ। ਰੂਈ ਹੈਗੀ ਆ ਉਹਦੇ ਕੋਲ।
ਰੂੰ ਦੇ ਹੀ ਭਰਾ ਨੇ, ਸਹੀ ਗੱਲ ਆ। ਚਲੋ ਕੋਈ ਨਹੀਂ, ਚੱਲੀ ਜਾਣਾ ਕੰਮ, ਵਾਹਿਗੁਰੂ ਖੁਸ਼ੀਆਂ ਬਖਸ਼ੇ, ਤਿਉਹਾਰ ਆਵੇ ਖੁਸ਼ੀਆਂ ਦੇ। ਆ ਜਸ਼ਨ ਦੇਖ ਲੈ ਕਿੰਨਾ ਲੋਗੜ ਜਿਹਾ ਨਿਕਲਿਆ ਹੇਠ ਤੇ ਨਾ,
ਬਹੁਤ ਨਿਕਲੇ।
ਹਨਾ ਬਾਈ। ਇਹ ਦੇਖ ਲਓ ਲੋਗੜ ਜਿਹਾ ਹੀ ਆ ਭਾ, ਇਕੱਠਾ ਜਿਹਾ ਹੋਈ ਜਾਂਦਾ। ਉਹ ਇੰਨਾ ਕਰਦਾ ਤਾਂ ਨਹੀਂ ਹੈਗਾ ਹਰਜੀਤ, ਹੈਂ?
ਕਰਦਾ ਝਾੜ ਹੋ ਗਿਆ ਜੀ ਕੁਛ ਤਾਂ
ਹਾਂ
ਕੁਛ ਮਾੜਾ ਮੋਟਾ ਚੜੀ ਹੋ ਜਾਂਦਾ ਹੈ ਜੀ।
ਜਸ਼ਨ, ਇਹਦੇ ਵਿੱਚ ਨਾ ਬਾੜਾ, ਦੇਖ ਤਾਂ ਪਾਣੀ ਵਿੱਚ ਬਾੜਦੀ ਆ ਪੁੱਤ ਤੂੰ।
ਨਹੀਂ, ਉਰੇ ਰਹਿ ਗਿਆ ਤਾਂ ਥੋੜਾ ਇੱਥੇ ਠੀਕ ਕਰਵਾਉਣ ਵਾਲਾ ਹੈ ਜੀ।
ਹਾਂ ਹੈਂ,
ਆ ਸ਼ੀਸ਼ਾ ਥੋੜਾ ਜਿਹਾ ਇੱਥੇ ਠੀਕ ਸੈੱਟ ਕਰਨਾ, ਪਤਾ ਨਹੀਂ ਮੇਰੇ ਤੇ ਹੀ ਲੱਗਿਆ ਹੈ ਚੜ ਚੁੜ ਕੇ।
ਕੋਈ ਨਹੀਂ, ਆ ਸ਼ੀਸ਼ੇ ਦੇ ਵਿੱਚ ਭਰਾ ਦਾਂਗੇ ਨਾ, ਤੇ ਇੱਥੇ ਨਹੀਂ ਹਿੱਲਿਆ ਹੈਗਾ, ਠੀਕ ਕਰਾ ਦਾਂਗੇ ਇਹਨੂੰ। ਚਲੋ ਉਹ ਹਾਂ ਬਈ, ਆਹ ਦੇਖੋ ਬਾਈ,
ਹਾਂ।
ਦੱਸ
ਤੇ ਕਹਿੰਦਾ ਮੈਂ ਸਾਈਕਲ ਦੇ ਕੇ ਆਉਣਾ ਜੀ, ਬਰਥਡੇ ਗਿਫਟ ਮੈਨੂੰ ਸਾਈਕਲ ਚਾਹੀਦੀ ਹੈ।
ਹੈਂ,
ਕਹਿੰਦਾ ਸਾਈਕਲ ਹੀ ਦਵਾ ਕੇ ਲਿਆ ਹੁਣ, ਪੁਰਾਣੀ ਚਲਾਉਂਦਾ ਹੀ ਨਹੀਂ ਹੁਣ ਦੋ ਤਿੰਨ ਦਿਨ ਦਾ।
ਬਰਥਡੇ ਗਿਫਟ ਹੈ।
ਹਾਂਜੀ।
ਕੋਈ ਨਾ, ਇਹਦੀ ਵੀ ਸਾਈਕਲ ਦਾ ਕਰ ਦੇਣਾ ਇੰਤਜ਼ਾਮ। ਅੱਜ ਹੈ ਬਾਈ ਸੰਡੇ, ਕੱਲ੍ਹ ਨੂੰ ਮੰਡੇ, ਰੋਜ਼ ਖਾਓ ਅੰਡੇ ਹੈਂ।
ਹਾਂਜੀ।
ਹਾਂ, ਅੰਡੇ ਤਾਂ ਖਾਂਦੇ ਨਹੀਂ ਅਸੀਂ, ਹੱਸਦੇ ਆ ਅਸੀਂ ਆ ਬਾਈ ਸ਼ਾਕਾਹਾਰੀ ਸਾਰੇ।
ਹਾਂਜੀ, ਛੋਟੇ ਛੋਟੇ ਹੁੰਦੇ ਕਰੀ ਜਾਇਆ ਕਰਦੇ ਤੇ ਕਿ- ਕਿ ਸਮਝ ਨਹੀਂ ਤੀ ਹੈਗੀ।
ਠੀਕ। ਹਾਂ
ਬ੍ਰੇਕ ਆਉਣੀ ਟੀਵੀ ਵਿੱਚ, ਬਸ ਕਹਿੰਦੇ ਨੇ ਫਿਰੀ ਜਾਣਾ, ਕੋਈ ਸਮਝ ਨਹੀਂ ਤੀ ਹੈਗੀ।
ਦੇਖੋ ਬਾਈ ਕਿਆ ਚੀਜ਼ ਹੈ ਇਹਦਾ, ਇਹਦੇ ਪਰ ਜੀ ਲੱਗਿਆ ਵਾ।
ਹਾਂਜੀ, ਇਹਦਾ ਕਿਹੜੇ ਲਾਈ ਆ ਵੀ ਥੋੜਾ ਜਿਹਾ ਜਿਹੜਾ ਬੱਚੇ ਦਾ ਹਿਸਾਬ ਦਾ ਕੰਮ ਵੀ ਉਹ ਕੰਮ ਕਰੀਦਾ।
ਹੈਂ, ਇਹਦਾ ਬਾਈ ਜੀ ਲੱਗਿਆ ਵਾ, ਬਸ ਇਹਨੇ ਇਹਦੀ ਗੱਲ ਬਣਾ ਦੇਣੀ। ਲੈ ਜਿੱਕਣਾ ਟਰੈਕਟਰ ਨਾਲ ਹਲ ਵਾਹੁੰਦੇ ਹੁੰਦੇ ਨਾ ਖੇਤ 'ਚ, ਉਹ ਕੰਮ ਲੱਗੀ ਵੀ ਪੱਧਰ। ਹਾਂ ਅੱਛਾ, ਚੱਕ ਦੇ ਫੱਟੇ ਵੀ ਚੱਕ ਦੇ। ਹੂੰ। ਪਰ ਮੁਰਿਆ ਪੁੱਤ।
ਇਹਦਾ ਹਫ਼ਤੇ ਬਾਅਦ ਸਾਫ਼ ਹੁੰਦੀ ਹੈ, ਇਹ ਤਾਂ ਪਛਾਣ ਨਾ ਹੋਵੇ।
ਅੱਛਾ ਲੋ ਭਾਈ, ਹਫ਼ਤੇ ਬਾਅਦ ਹੁੰਦੀਆਂ ਸਾਫ਼। ਉਰੇ ਆ, ਸਾਈਕਲ ਹੀ ਲਿਆਉਣੀ ਫਿਰ ਨਵੀਂ, ਕਿਆ ਲਵਾ ਕੇ ਲਿਆਉਣਾ ਉਹਨੂੰ? ਇੱਧਰ ਨੂੰ ਦੱਸ, ਇੱਧਰ ਨੂੰ।
ਟੱਲੀ ਟੱਲੀ ਬੈਂਪਰ।
ਟੱਲੀ ਠੀਕ ਆ, ਟੱਲੀ ਜ਼ਰੂਰ ਲਵਾਉਣੀ ਬਾਈ ਕਹਿੰਦਾ ਇਹ।
ਟੱਲੀ ਹੋਲ।
ਅੱਛਾ ਠੀਕ ਆ, ਲੈ ਬਈ
ਹੋਰ ਕਿਹੜੀ ਟੱਲੀ?
ਚੱਲ ਹਰਜੀਤ, ਹੁਣ ਤਾਂ ਪੂਰਾ ਸਾਫ਼ ਹੋ ਗਿਆ ਘਰ ਤੇਰਾ ਸਾਰਾ ਹੀ।
ਮਾਦ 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 ਬਣਾਉਣੀ।
ਹੈਂ, ਮਗਰਾੜ ਵੀ ਲਵਾ ਦੂੰਗੇ, ਠੀਕ ਨੀ। ਚਲੋ ਬਾਈ ਚੱਲੀ ਜਾਂਦਾ ਕੰਮ, ਲੱਗੇ ਹੋਏ ਆ ਸਾਰੇ ਆਪਣੇ ਆਪਣੇ, ਠੀਕ ਨੀ। ਸਾਫ਼ ਸਫਾਈਆ ਜ਼ਰੂਰੀ ਮਕਾਨ 'ਚ, ਕਹਿੰਦੇ ਜਿੱਥੇ ਸਫਾਈ ਜਿਸ ਨੂੰ ਉੱਥੇ ਖੁਦਾਈ। ਹੈਂ, ਮੈਂ ਤਾਂ ਮੈਨੂੰ ਲੱਗਦੀ ਘਸਾਏ ਦੇਣਾ ਹੈਂ। ਚਲੋ ਕੋਈ ਨਹੀਂ, ਠੀਕ ਆ, ਸਾਰੇ ਹੀ ਲੱਗੇ ਹੋਏ ਆ ਬਾਈ। ਲੈ ਤਾਂ ਹੀ ਬਾਈ ਸਾਫ਼ ਸਫਾਈ ਆ ਜਿਹੜਾ ਲੱਗੀ ਜਾਂਦਾ। ਲੈ ਚੱਲ ਫਿਰ ਹਰਜੀਤ, ਮੈਂ ਚੱਲਿਆ। ਹਾਂ ਓਕੇ, ਫੋਨ ਕਰ ਦਿਓ ਖਾਣਾ ਪੀਣਾ ਕੁਛ ਹੋਇਆ ਪਾਲਟੀ ਸ਼ਾਲਟੀ ਵਾਲਾ ਜਸ਼ਨ।
ਠੀਕ ਹੈ ਜੀ।
ਹੈਂ, ਪਾਪਾ ਰੋਪੜ ਚੱਲੇ। ਉਹ ਦੇਖੋ ਬਾਈ ਕਿੱਥੇ ਪਿਆ, ਇਹ ਦੇਖਿਓ, ਉਹ ਦੇਖੋ ਕਿੱਥੇ ਪਿਆ ਇਹ ਆਈਟਮਾਂ ਬਾਈ ਸਾਡੇ ਘਰ ਦੀਆਂ ਦੇਖੋ।
ਰੋਪੜ ਲਗਾ ਫਿਰ ਮਗਰ ਲੱਗ ਲੂਗਾ।
ਮੈਂ ਵੀ ਜਾਣਾ ਲੋਕਲ।
ਤੈਂ ਕਿਆ ਕਰਨ ਜਾਣਾ
ਸੈਕਿੰਡ ਸੈਕਿੰਡ।
ਹੈਂ? ਸਾਈਕਲ ਲੈਣਾ? ਸਾਈਕਲ ਤੈਨੂੰ ਤਾਂ ਲੈ ਭਾਈ ਜਸ਼ਨ ਨੇ ਕਹਿ ਤਾ ਸੰਡੇ ਅੱਜ ਬਾਜ਼ਾਰ ਬੰਦ ਆ,
ਕੱਲ ਨੂੰ ਜਾਊਂਗੀ, ਅੱਜ ਦਾ ਬਾਜ਼ਾਰ ਬੰਦ ਹੈ।
ਹਾਂ, ਕੱਲ ਨੂੰ ਚੱਲੂਗੇ ਜਦ ਹਨਾ।
ਹਾਂ।
ਠੀਕ ਨੀ। ਚਲੋ ਠੀਕ ਆ, ਓਕੇ।
ਪਾਪਾ ਜੀ ਨਾਲ ਸੂਟ ਇੱਕ ਇੱਕ ਨਹੀਂ, ਦੋ ਦੋ ਲੈਣੇ, ਇੱਕ ਪੰਮੂ ਦੇ ਬਰਥਡੇ ਨੂੰ, ਇੱਕ ਮੇਰੇ ਬਰਥਡੇ ਨੂੰ।
ਇੱਕ ਇੱਕ ਵਾਅਦਾ ਏ, ਦੂਆ ਦੂਆ ਅਗਲੇ ਸਾਲ ਬਰਥਡੇ ਨੂੰ ਇੱਕ ਇੱਕ।
ਨਹੀਂ, ਦੋ ਦੋ।
ਹੈ ਨਹੀਂ, ਮੈਂ ਰੋਪੜ ਨਹੀਂ ਜਾਣਾ ਹੈਗਾ।
ਨਹੀਂ, ਮੈਂ ਔਰ ਮੰਮਾ ਨੇ ਨਹੀਂ, ਮੈਂ ਔਰ ਮੰਮਾ ਨੇ ਮੈਚਿੰਗ ਕਰਨੀ।
ਉੱਦਣ ਸ਼ਾਪਿੰਗ ਕਰਾ ਕੇ ਦਵਾ ਕੇ ਨਹੀਂ ਲਿਆਇਆ
ਉਦਾਂ ਤਾਂ ਫਿਰ ਸਰਦੀਆਂ ਦੇ ਲੈ ਕੇ ਆਏ ਹਾਂ।
ਹੈਂ?
ਸਰਦੀਆਂ ਦੇ।
ਲੈ ਹੁਣ ਸਰਦੀਆਂ ਨੂੰ ਮਹੀਨਾ, ਸਰਦੀਆਂ ਦਾ ਮਹੀਨਾ ਸ਼ੁਰੂ ਹੋ ਗਿਆ ਅਕਤੂਬਰ। ਲੈ ਲਓ ਬਾਈ ਗੱਲ, ਜੇ ਜਦੋਂ ਵੀ ਚੀਜ਼ ਦਵਾਉਣੀ ਆ ਉਹ ਥੋੜ੍ਹੀ ਜਿਹੀ ਦੇਰ ਲੇਟ ਦੀ ਦਵਾਈ ਕਹਿੰਦੇ।
ਮੈਨੂੰ ਨਹੀਂ
ਚੱਲ ਕੋਈ ਨਾ, ਬਾਕੀ ਇਹਨਾਂ ਨੇ ਦਵਾ ਲੈਣਾ। ਕੈਸ਼ੀਅਰ ਤਾਂ ਸਾਡਾ ਬਾਈ ਉਹ ਹੈ ਮੇਨ।
ਬਾਬਾ ਵੀ ਤੁਹਾਡਾ ਹੀ ਪਰਸ ਚੱਕਣਾ ਹੈ ਜੀ, ਤੁਹਾਡਾ ਹੀ ਪਰਸ ਚੱਕਣਾ ਮੈਂ ਵੀ।
ਹੈਂ, ਚਲੋ ਕੋਈ ਨਹੀਂ, ਠੀਕ ਨਹੀਂ, ਚੱਲੀ ਜਾਓ, ਖੁਸ਼ ਰਹੋ। ਇਹਦਾ ਹੀ ਬਾਈ ਹੁਣ ਜਸ਼ਨ ਨੇ ਸਾਫ਼ ਕਰਾਤਾ। ਇੱਕ ਗਿੱਲ ਨੇ ਦਾ ਸੀਸਾ ਚੱਕ ਕੇ ਸਫਾਈ ਕਰਾਉਣੀ ਹੈ।
ਹਾਂਜੀ।
ਜਸ਼ਨ ਹੁਣ ਇਹਦੇ ਪਰ ਉਹ ਡੋਲੀ ਨਾ ਕਿਹਾ ਡੋਲਦੀ ਹੁੰਦੀ ਹੈ ਤੂੰ ਪੁੱਤ, ਠੀਕ ਹੈ।
ਜਾਂ ਤੁਸੀਂ ਹੱਥ ਫੁੱਟੇ ਤੇ ਸਾਡਾ ਲਾਣੇਦਾਰ ਹੈਗਾ ਜੀ ਬਾਪੂ ਜਿੰਦਾਬਾਦ।
ਠੀਕ। ਲੈ।
ਆਹ ਦੇਖਿਓ ਜੀ।
ਠੀਕ ਹੈ।
ਅਜੇ ਆਹੀ ਕੰਧ ਆਹੀ ਕੰਧ ਹੋਈ ਇੱਕ।
ਚੱਲ ਲੱਗੀ ਰਹਿ, ਠੀਕ ਨੀ। ਆਪਣਾ ਆਪਾਂ ਜਾ ਰਹੇ ਆ। ਚਲੋ ਬਾਈ ਠੀਕ ਹੈ, ਇੱਥੇ ਤੱਕ ਬਲੌਗ ਤਾਂ ਮਿਲਦੇ ਆ ਕਿਸੇ ਅਗਲੇ ਬਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਓ ਜੀ, ਚਲੋ।